ਜਦੋਂ ਅਸੀਂ ਇੱਕ ਮਰਦ ਅਤੇ ਔਰਤ ਨੂੰ ਇਕੱਠੇ ਦੇਖਦੇ ਹਾਂ, ਆਮ ਤੌਰ ਉੱਤੇ ਇਹ ਸੋਚ ਲਾਜ਼ਮੀ ਆਉਂਦੀ ਹੈ ਕਿ ਮਰਦ ਜ਼ਿਆਦਾ ਤਾਕਤਵਰ ਹੁੰਦੇ ਨੇ, ਉਹ ਲੰਬੇ ਹੁੰਦੇ ਨੇ, ਮਾਸਪੇਸ਼ੀਆਂ ਮਜ਼ਬੂਤ ਹੁੰਦੀਆਂ ਨੇ, ਤੇਜ਼ ਦੌੜ ਸਕਦੇ ਨੇ ਅਤੇ ਭਾਰ ਵੀ ਵਧੀਆ ਚੁੱਕ ਸਕਦੇ ਨੇ। ਪਰ ਜਦੋਂ ਗੱਲ ਸਿਹਤ ਅਤੇ ਲੰਬੀ ਉਮਰ ਦੀ ਆਉਂਦੀ ਹੈ ਤਾਂ ਤਸਵੀਰ ਬਿਲਕੁਲ ਬਦਲ ਜਾਂਦੀ ਹੈ। ਦੁਨੀਆ ਭਰ ਦੇ ਅੰਕੜੇ ਇਹ ਦਰਸਾਉਂਦੇ ਨੇ ਕਿ ਔਰਤਾਂ ਮਰਦਾਂ ਦੇ ਨਾਲੋਂ ਔਸਤਨ ਜ਼ਿਆਦਾ ਜਿਉਂਦੀਆਂ ਨੇ। ਚਾਹੇ ਅਮਰੀਕਾ ਹੋਵੇ, ਚਾਹੇ ਭਾਰਤ ਹੋਵੇ ਜਾਂ ਫਿਰ ਕੋਈ ਵੀ ਹੋਰ ਦੇਸ਼, ਔਰਤਾਂ ਦੀ ਮੌਤ ਦਰ ਘੱਟ ਹੈ ਅਤੇ ਉਹ ਵਧੇਰੇ ਸਿਹਤਮੰਦ ਰਹਿੰਦੀਆਂ ਨੇ। ਇਸ ਦੇ ਕਾਰਨ ਵੀ ਹੈਰਾਨ ਕਰਨ ਵਾਲੇ ਨੇ। ਸਭ ਤੋਂ ਪਹਿਲਾਂ ਕ੍ਰੋਮੋਸੋਮ। ਔਰਤਾਂ ਕੋਲ ਹੁੰਦੇ ਨੇ ਦੋ ਕ੍ਰੋਮੋਸੋਮ, ਜਿਹੜੇ ਉਹਨਾਂ ਨੂੰ ਬਿਮਾਰੀਆਂ ਦੇ ਨਾਲ ਲੜਨ ਦੇ ਲਈ ਵਾਧੂ ਤਾਕਤਵਰ ਬਣਾਉਂਦੇ ਨੇ। ਮਰਦਾਂ ਦੇ ਕੋਲ ਸਿਰਫ ਇੱਕ ਐਕਸ ਅਤੇ ਇੱਕ ਵਾਈ ਕ੍ਰੋਮੋਸੋਮ ਹੁੰਦਾ ਹੈ, ਜਿਸ ਕਰਕੇ ਉਹ ਨਾਜ਼ੁਕ ਸਾਬਿਤ ਹੁੰਦੇ ਨੇ। ਦੂਜਾ ਕਾਰਨ ਹੈ ਹਾਰਮੋਨਸ। ਮਰਦਾਂ ਦੇ ਵਿੱਚ ਟੈਸਟੋਸਟੇਰੋਨ ਹੁੰਦਾ ਹੈ, ਜੋ ਤਾਕਤ ਤਾਂ ਵਧਾਉਂਦਾ ਹੈ ਪਰ ਦਿਲ ਨੂੰ ਨੁਕਸਾਨ ਵੀ ਪਹੁੰਚਾਉਂਦਾ ਹੈ, ਜਦਕਿ ਔਰਤਾਂ ਵਿੱਚ ਐਸਟ੍ਰੋਜਨ ਹੁੰਦਾ ਹੈ, ਜੋ ਦਿਲ ਦੀ ਰੱਖਿਆ ਕਰਦਾ ਹੈ ਅਤੇ ਸਰੀਰ ਨੂੰ ਸੰਤੁਲਿਤ ਰੱਖਦਾ ਹੈ। ਤੀਜਾ ਕਾਰਨ ਹੈ ਜੀਵਨ ਸ਼ੈਲੀ। ਮਰਦ ਜ਼ਿਆਦਾ ਜੋਖਮ ਭਰੀਆਂ ਆਦਤਾਂ ਜਿਵੇਂ ਕਿ ਸਿਗਰਟ, ਸ਼ਰਾਬ, ਤੰਬਾਕੂ ਵੱਲ ਝੁਕਾਅ ਰੱਖਦੇ ਨੇ। ਉਹਨਾਂ ਵਿੱਚ ਹਾਦਸਿਆਂ ਤੇ ਖੁਦਕੁਸ਼ੀ ਦਾ ਖਤਰਾ ਵੀ ਵਾਧੂ ਹੁੰਦਾ ਹੈ। ਦੂਜੇ ਪਾਸੇ ਔਰਤਾਂ ਆਪਣੀ ਖੁਰਾਕ ਅਤੇ ਸਿਹਤ ਅਤੇ ਪਰਿਵਾਰ ਨਾਲ ਵਧੇਰੇ ਜੁੜੀਆਂ ਹੋਈਆਂ ਹੁੰਦੀਆਂ ਨੇ। ਦਿਲ ਅਤੇ ਮੈਟਾਬੋਲਿਜ਼ਮ ਦੇ ਅੰਕੜੇ ਵੀ ਔਰਤਾਂ ਦੇ ਹੱਕ ਵਿੱਚ ਨੇ। ਉਹਨਾਂ ਦੇ ਸਰੀਰ ਵਿੱਚ ਚੰਗਾ ਕੋਲੇਸਟ੍ਰੋਲ ਐਚ ਡੀ ਐਲ ਹੁੰਦਾ ਹੈ, ਜੋ ਦਿਲ ਨੂੰ ਸੁਰੱਖਿਅਤ ਰੱਖਦਾ ਹੈ। ਬਿਮਾਰੀਆਂ ਦੀ ਗੱਲ ਕਰੀਏ ਤਾਂ ਮਰਦਾਂ ਨੂੰ ਫੇਫੜਿਆਂ, ਜਿਗਰ ਅਤੇ ਪ੍ਰੋਸਟੇਟ ਦੇ ਕੈਂਸਰ ਵੱਧ ਹੁੰਦੇ ਨੇ, ਜਿਹੜੇ ਜ਼ਿਆਦਾ ਘਾਤਕ ਸਾਬਤ ਹੁੰਦੇ ਨੇ। ਇਸੇ ਕਰਕੇ ਵਿਗਿਆਨ ਇਹ ਮੰਨਦਾ ਹੈ ਕਿ ਭਾਵੇਂ ਮਰਦ ਤਾਕਤਵਰ ਜ਼ਿਆਦਾ ਹੁੰਦੇ ਨੇ, ਪਰ ਲੰਬੀ ਉਮਰ ਅਤੇ ਸਿਹਤ ਦੀ ਦੌੜ ਦੇ ਵਿੱਚ ਔਰਤਾਂ ਹਮੇਸ਼ਾ ਮਰਦ ਦੇ ਨਾਲੋਂ ਅੱਗੇ ਰਹਿੰਦੀਆਂ ਨੇ। ਜਦੋਂ ਅਸੀਂ ਇੱਕ ਮਰਦ ਅਤੇ ਔਰਤ ਨੂੰ ਇਕੱਠੇ ਦੇਖਦੇ ਹਾਂ, ਆਮ ਤੌਰ ਉੱਤੇ ਇਹ ਸੋਚ ਲਾਜ਼ਮੀ ਆਉਂਦੀ ਹੈ ਕਿ ਮਰਦ ਜ਼ਿਆਦਾ ਤਾਕਤਵਰ ਹੁੰਦੇ ਨੇ, ਉਹ ਲੰਬੇ ਹੁੰਦੇ ਨੇ, ਮਾਸਪੇਸ਼ੀਆਂ ਮਜ਼ਬੂਤ ਹੁੰਦੀਆਂ ਨੇ, ਤੇਜ਼ ਦੌੜ ਸਕਦੇ ਨੇ ਅਤੇ ਭਾਰ ਵੀ ਵਧੀਆ ਚੁੱਕ ਸਕਦੇ ਨੇ। ਪਰ ਜਦੋਂ ਗੱਲ ਸਿਹਤ ਅਤੇ ਲੰਬੀ ਉਮਰ ਦੀ ਆਉਂਦੀ ਹੈ ਤਾਂ ਤਸਵੀਰ ਬਿਲਕੁਲ ਬਦਲ ਜਾਂਦੀ ਹੈ। ਦੁਨੀਆ ਭਰ ਦੇ ਅੰਕੜੇ ਇਹ ਦਰਸਾਉਂਦੇ ਨੇ ਕਿ ਔਰਤਾਂ ਮਰਦਾਂ ਦੇ ਨਾਲੋਂ ਔਸਤਨ ਜ਼ਿਆਦਾ ਜਿਉਂਦੀਆਂ ਨੇ। ਚਾਹੇ ਅਮਰੀਕਾ ਹੋਵੇ, ਚਾਹੇ ਭਾਰਤ ਹੋਵੇ ਜਾਂ ਫਿਰ ਕੋਈ ਵੀ ਹੋਰ ਦੇਸ਼, ਔਰਤਾਂ ਦੀ ਮੌਤ ਦਰ ਘੱਟ ਹੈ ਅਤੇ ਉਹ ਵਧੇਰੇ ਸਿਹਤਮੰਦ ਰਹਿੰਦੀਆਂ ਨੇ। ਇਸ ਦੇ ਕਾਰਨ ਵੀ ਹੈਰਾਨ ਕਰਨ ਵਾਲੇ ਨੇ। ਸਭ ਤੋਂ ਪਹਿਲਾਂ ਕ੍ਰੋਮੋਸੋਮ। ਔਰਤਾਂ ਕੋਲ ਹੁੰਦੇ ਨੇ ਦੋ ਕ੍ਰੋਮੋਸੋਮ, ਜਿਹੜੇ ਉਹਨਾਂ ਨੂੰ ਬਿਮਾਰੀਆਂ ਦੇ ਨਾਲ ਲੜਨ ਦੇ ਲਈ ਵਾਧੂ ਤਾਕਤਵਰ ਬਣਾਉਂਦੇ ਨੇ। ਮਰਦਾਂ ਦੇ ਕੋਲ ਸਿਰਫ ਇੱਕ ਐਕਸ ਅਤੇ ਇੱਕ ਵਾਈ ਕ੍ਰੋਮੋਸੋਮ ਹੁੰਦਾ ਹੈ, ਜਿਸ ਕਰਕੇ ਉਹ ਨਾਜ਼ੁਕ ਸਾਬਿਤ ਹੁੰਦੇ ਨੇ। ਦੂਜਾ ਕਾਰਨ ਹੈ ਹਾਰਮੋਨਸ। ਮਰਦਾਂ ਦੇ ਵਿੱਚ ਟੈਸਟੋਸਟੇਰੋਨ ਹੁੰਦਾ ਹੈ, ਜੋ ਤਾਕਤ ਤਾਂ ਵਧਾਉਂਦਾ ਹੈ ਪਰ ਦਿਲ ਨੂੰ ਨੁਕਸਾਨ ਵੀ ਪਹੁੰਚਾਉਂਦਾ ਹੈ, ਜਦਕਿ ਔਰਤਾਂ ਵਿੱਚ ਐਸਟ੍ਰੋਜਨ ਹੁੰਦਾ ਹੈ, ਜੋ ਦਿਲ ਦੀ ਰੱਖਿਆ ਕਰਦਾ ਹੈ ਅਤੇ ਸਰੀਰ ਨੂੰ ਸੰਤੁਲਿਤ ਰੱਖਦਾ ਹੈ। ਤੀਜਾ ਕਾਰਨ ਹੈ ਜੀਵਨ ਸ਼ੈਲੀ। ਮਰਦ ਜ਼ਿਆਦਾ ਜੋਖਮ ਭਰੀਆਂ ਆਦਤਾਂ ਜਿਵੇਂ ਕਿ ਸਿਗਰਟ, ਸ਼ਰਾਬ, ਤੰਬਾਕੂ ਵੱਲ ਝੁਕਾਅ ਰੱਖਦੇ ਨੇ। ਉਹਨਾਂ ਵਿੱਚ ਹਾਦਸਿਆਂ ਤੇ ਖੁਦਕੁਸ਼ੀ ਦਾ ਖਤਰਾ ਵੀ ਵਾਧੂ ਹੁੰਦਾ ਹੈ। ਦੂਜੇ ਪਾਸੇ ਔਰਤਾਂ ਆਪਣੀ ਖੁਰਾਕ ਅਤੇ ਸਿਹਤ ਅਤੇ ਪਰਿਵਾਰ ਨਾਲ ਵਧੇਰੇ ਜੁੜੀਆਂ ਹੋਈਆਂ ਹੁੰਦੀਆਂ ਨੇ। ਦਿਲ ਅਤੇ ਮੈਟਾਬੋਲਿਜ਼ਮ ਦੇ ਅੰਕੜੇ ਵੀ ਔਰਤਾਂ ਦੇ ਹੱਕ ਵਿੱਚ ਨੇ। ਉਹਨਾਂ ਦੇ ਸਰੀਰ ਵਿੱਚ ਚੰਗਾ ਕੋਲੇਸਟ੍ਰੋਲ ਐਚ ਡੀ ਐਲ ਹੁੰਦਾ ਹੈ, ਜੋ ਦਿਲ ਨੂੰ ਸੁਰੱਖਿਅਤ ਰੱਖਦਾ ਹੈ। ਬਿਮਾਰੀਆਂ ਦੀ ਗੱਲ ਕਰੀਏ ਤਾਂ ਮਰਦਾਂ ਨੂੰ ਫੇਫੜਿਆਂ, ਜਿਗਰ ਅਤੇ ਪ੍ਰੋਸਟੇਟ ਦੇ ਕੈਂਸਰ ਵੱਧ ਹੁੰਦੇ ਨੇ, ਜਿਹੜੇ ਜ਼ਿਆਦਾ ਘਾਤਕ ਸਾਬਤ ਹੁੰਦੇ ਨੇ। ਇਸੇ ਕਰਕੇ ਵਿਗਿਆਨ ਇਹ ਮੰਨਦਾ ਹੈ ਕਿ ਭਾਵੇਂ ਮਰਦ ਤਾਕਤਵਰ ਜ਼ਿਆਦਾ ਹੁੰਦੇ ਨੇ, ਪਰ ਲੰਬੀ ਉਮਰ ਅਤੇ ਸਿਹਤ ਦੀ ਦੌੜ ਦੇ ਵਿੱਚ ਔਰਤਾਂ ਹਮੇਸ਼ਾ ਮਰਦ ਦੇ ਨਾਲੋਂ ਅੱਗੇ ਰਹਿੰਦੀਆਂ ਨੇ।